ਇਸ ਕਵਿਤਾ ਦਾ ਟਾਈਟਲ ਹੈ ਤਿੱਤਲੀਆਂ। ਕਈ ਵਾਰ ਦਿਲ ਦੇ ਧਰਾਤਲ ਤੇ ਜਜ਼ਬਿਆਂ ਦੇ ਕੁਝ ਅਜਿਹੇ ਬੂਟੇ ਉੱਗ ਪੈਂਦੇ ਨੇ ਜਿਨ੍ਹਾਂ ਦੀ ਪੈਦਾਇਸ਼ ਨੂੰ ਰੋਕਣਾ ਨਾਮੁਮਕਿਨ ਹੁੰਦਾ ਹੈ, ਬਿਲਕੁਲ ਸਾਡੇ ਵੱਸ ਤੋਂ ਬਾਹਰ। ਸਮਾਂ ਪੈਣ ਤੇ ਫੁੱਲ ਖਿੜ ਜਾਂਦੇ ਨੇ ਰੀਝਾਂ ਦੇ, ਉਮੰਗਾਂ ਦੇ, ਸੁਫ਼ਨਿਆਂ ਦੇ, ਇੱਛਾਵਾਂ ਦੇ। ਤੇ ਫੁੱਲਾਂ ਦਾ ਤਿੱਤਲੀਆਂ ਨਾਲ ਬਹੁਤ ਗਹਿਰਾ ਰਿਸ਼ਤਾ ਹੁੰਦਾ ਹੈ, ਇਹ ਤਾਂ ਸਭ ਜਾਣਦੇ ਹੀ ਨੇ। ਤੇ ਉਹ ਤਿੱਤਲੀਆਂ ਜੋ ਮਹਿਬੂਬ ਦੇ ਇੱਕ ਖਿਆਲ ਤੇ ਪਤਾ ਨਹੀਂ ਕਿੱਧਰੋਂ ਆ ਕੇ ਅੰਦਰ ਉੱਗੇ ਜਜ਼ਬਿਆਂ ਦੇ ਫੁੱਲਾਂ ਤੋਂ ਰਸ ਚੁਰਾਉਣ ਲੱਗ ਪੈਂਦੀਆਂ ਨੇ। ਜਿਵੇਂ ਦਿਲ ਤੇ ਕਸੀਦੇ ਕੱਢਣ ਦੀ ਕਲਾ ਇਹਨਾਂ ਨੂੰ ਹੀ ਆਉਂਦੀ ਹੋਵੇ ਤੇ ਜਿਵੇਂ ਰੂਹ ਨੂੰ ਲੱਗਣ ਵਾਲੇ ਜਿੰਦਰੇ ਦੀ ਚਾਬੀ ਇਹਨਾਂ ਕੋਲ ਹੋਵੇ। ਮਾਸੂਮ ਜਿਹੀਆਂ ਅੰਦਰ ਹੀ ਸਾਹ ਲੈਣ ਲੱਗਦੀਆਂ ਨੇ ਸਾਡੇ ਕੀਮਤੀ ਸਾਹਾਂ ਨਾਲ, ਰੰਗ ਬਿਰੰਗੀਆਂ, ਪਾਕੀਜ਼ਾ ਤੇ ਮਲੂਕੜੇ ਪਰਾਂ ਵਾਲੀਆਂ। ਇਹਨਾਂ ਦੇ ਅਹਿਸਾਸਾਂ ਨੂੰ ਕੈਦ ਕਰਨਾ ਮੇਰੇ ਖਿਆਲ ਮੁਹੱਬਤ ਦੀ ਸ਼ਾਨ ਦੇ ਖਿਲਾਫ ਹੈ ਤੇ ਸ਼ਾਇਦ ਮੇਰੇ ਲਫ਼ਜ਼ਾਂ ਨੂੰ ਇੰਨੀ ਬਖਸ਼ਿਸ਼ ਨਾ ਹੋਵੇ ਕਿ ਮੈਂ ਇਹਨਾਂ ਦੀ ਖੂਬਸੂਰਤੀ ਨੂੰ ਬਿਆਨ ਕਰ ਸਕਾਂ। ਪਰ ਕਈ ਵਾਰ ਕਵਿਤਾਵਾਂ ਦੀ ਐਸੀ ਫੁਲਕਾਰੀ ਕੱਢਦੀਆਂ ਨੇ, ਮੈਂ ਖੁਦ ਹੈਰਾਨ ਹੋ ਜਾਂਦੀ ਹਾਂ। ਤੇ ਇੱਕ ਗੱਲ ਬਹੁਤ ਮਸ਼ਹੂਰ ਹੈ ਇਹਨਾਂ ਤਿੱਤਲੀਆਂ ਦੀ। ਤੇ ਇੱਕ ਗੱਲ ਬਹੁਤ ਮਸ਼ਹੂਰ ਹੈ ਇਹਨਾਂ ਤਿੱਤਲੀਆਂ ਦੀ, ਜਿੰਨਾ ਪਿੱਛੇ ਭੱਜੀਏ ਉਨਾ ਦੂਰ ਭੱਜਦੀਆਂ ਨੇ। ਤੇ ਜਦੋਂ ਅਸੀਂ ਮਨ ਨੂੰ ਟਿਕਾ ਲਈਏ ਜਾਂ ਸਬਰ ਭਰ ਲਈਏ ਅੰਦਰ, ਤਾਂ ਆਪੇ ਕੋਲ ਆ ਕੇ ਬਹਿ ਜਾਂਦੀਆਂ ਨੇ। ਖੁਸ਼ੀ ਵੀ ਐਦਾਂ ਦੀ ਹੀ ਕੋਈ ਅੰਦਰੂਨੀ ਚੀਜ਼ ਹੈ। ਵੈਸੇ ਮੈਨੂੰ ਤਿੱਤਲੀਆਂ ਦਾ ਸੁਹੱਪਣ ਬਹੁਤ ਭਾਉਂਦਾ ਏ। ਵੈਸੇ ਮੈਨੂੰ ਤਿੱਤਲੀਆਂ ਦਾ ਸੁਹੱਪਣ ਬਹੁਤ ਭਾਉਂਦਾ ਏ। ਇਹਨਾਂ ਦੀ ਚੰਚਲਤਾ, ਇਹਨਾਂ ਦੀ ਵਡਿਆਈ ਬਹੁਤ ਉੱਚੀ ਹੈ। ਅਲੱਗ-ਅਲੱਗ ਅਹਿਸਾਸ ਹੁੰਦੇ ਨੇ ਇਹਨਾਂ ਤਿੱਤਲੀਆਂ ਦੇ, ਜਿਨ੍ਹਾਂ ਦੀ ਗਵਾਹੀ ਸਿਰਫ ਮਨ ਦੇ ਸਕਦਾ ਏ। ਜਦੋਂ ਇਨਸਾਨ ਮੁਹੱਬਤ ਵਿੱਚ ਹੋਵੇ ਤਾਂ ਅਕਸਰ ਮਹਿਸੂਸ ਕਰਦਾ ਏ ਇਹਨਾਂ ਦੀ ਝਰਨਾਹਟ ਨੂੰ। ਇੱਕ ਬਿਨ ਮੁਹੱਬਤ ਵਾਲੇ ਦਿਲ ਲਈ ਇਹ ਸਿਰਫ ਕੀੜਾ ਹੋ ਸਕਦੀਆਂ ਨੇ, ਜੋ ਇਹਨਾਂ ਨੂੰ ਮਸਲਣ ਦਾ ਜਿਗਰਾ ਕਰ ਲੈਂਦੇ ਨੇ। ਪਰ ਮੇਰੇ ਲਈ ਕੁਦਰਤ ਦੀ ਬਹੁਤ ਵੱਡੀ ਰਚਨਾ।
ਆਪਣੇ ਦਿਲ ਦੇ ਵਿਹੜੇ ਐਸੇ ਕੁਝ ਫੁੱਲ ਉਗਾ ਲੈਣਾ ਕਿ ਤਿੱਤਲੀਆਂ ਖੁਦ ਉੱਥੇ ਢੁੱਕ ਜਾਣ। ਜੇਕਰ ਨਫ਼ਰਤ ਪਾਲੋਗੇ ਤਾਂ ਮਰ ਜਾਣਗੀਆਂ ਇਹ ਪਿਆਰੀਆਂ ਤਿੱਤਲੀਆਂ। ਜੇਕਰ ਨਫ਼ਰਤ ਪਾਲੋਗੇ ਤਾਂ ਮਰ ਜਾਣਗੀਆਂ ਇਹ ਪਿਆਰੀਆਂ ਤਿੱਤਲੀਆਂ। ਇਸ ਕਵਿਤਾ ਨੂੰ ਪੜ੍ਹਦਿਆਂ ਸੁਣਦਿਆਂ ਜੋ ਕੁਝ ਵੀ ਤੁਸੀਂ ਮਹਿਸੂਸ ਕਰ ਰਹੇ ਹੋ, ਉਹ ਹੀ ਤੁਹਾਡੇ ਦਿਲ ਦੀ ਸੱਚਾਈ ਹੈ। ਦਿਲ ਤਾਂ ਚਾਹੁੰਦਾ ਇਹਨਾਂ ਦੇ ਕੱਲੇ-ਕੱਲੇ ਅਹਿਸਾਸ ਨੂੰ ਆਪਣੀ ਕਵਿਤਾ ਦਾ ਚਾਨਣ ਬਣਾ ਲਵਾਂ। ਅਨੇਕਾਂ ਤਿੱਤਲੀਆਂ ਢੁਕਣਗੀਆਂ ਤੇਰੇ ਪਿਆਰ ਦੀਆਂ ਮੇਰੇ ਵਿਹੜੇ। ਅਨੇਕਾਂ ਤਿੱਤਲੀਆਂ ਢੁਕਣਗੀਆਂ ਤੇਰੇ ਪਿਆਰ ਦੀਆਂ ਮੇਰੇ ਵਿਹੜੇ। ਮੈਂ ਆਪਣਿਆਂ ਰਾਹਾਂ ਵਿੱਚ ਐਸੇ ਕੁਝ ਫੁੱਲ ਉਗਾਵਾਂਗੀ। ਮੈਂ ਆਪਣਿਆਂ ਰਾਹਾਂ ਵਿੱਚ ਐਸੇ ਕੁਝ ਫੁੱਲ ਉਗਾਵਾਂਗੀ। ਧੰਨਵਾਦ।